ਲੈ ਵੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ, ਹਰ ਸੋਮਵਾਰ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਲੱਗਦੀ ਦੋਸਤੋ। ਚੰਗੇ ਸੌਦੇ ਹੁੰਦੇ ਨੇ ਦੋਸਤੋ ਤੇ ਚੰਗੇ ਨਗ ਆਉਂਦੇ ਨੇ। ਆਹ ਸੁੱਖ ਲੈ ਕੇ ਆਇਆ ਸੀ ਬੱਕਰਾ ਦੋਸਤੋ, ਤੇ ਗੱਲਬਾਤ ਕਰਦੇ ਆ ਕਿਹੜੇ ਬਾਈ ਨੇ ਖਰੀਦਿਆ। ਸੁੱਖ, ਕੀ ਮੁੱਲ ਕੀਤਾ ਸੀ ਬਾਈ?
ਇਹਦਾ ਵੀ 6500 ਰੁਪਈਆ।
ਤੇ ਕਿੰਨੇ ਚ ਕਰਾਤਾ? ਕਿਹੜੇ ਬਾਈ ਨੇ ਲਿਆ?
ਲੱਭੀ ਨੇ ਬਾਈ।
ਲੈ ਵੀ ਆ ਬਾਈ ਲੱਭੀ ਨੇ ਲਿਆ 5000।
ਬਰੀਡਰ ਬੱਕਰੀ ਕਰਾਉਣੀ ਹੋਵੇ ਤਾਂ ਲੱਭੀ ਕੋਲ ਆਇਓ।
ਹਾਂ।
501 ਨਗ ਦਾ।
ਕੋਨਾ ਹੈ ਓਏ, ਕੋਨਾ ਕਿੱਧਰ ਗਿਆ?
ਕੱਲਾ ਲੱਭੀ ਨਾ ਬੋਲਿਆ ਕਰ ਤੂੰ, ਇਹਨੂੰ ਹੈੱਡ ਬੋਲਿਆ ਕਰ, ਦੋਦੇ ਦਾ ਹੈੱਡ।
ਲੱਭੀ ਹੈੱਡ ਦੋਦੇ ਦਾ ਬਸ ਬਾਈ, ਹੋਰ ਦੱਸ।
ਹੈੱਡ ਬੋਲਿਆ ਕਰ ਇਹਨੂੰ ਦੋਦੇ ਦਾ।
ਹੈੱਡ।
4, 5, 6, 7, 8, 9, 10,
ਠੀਕ ਹੈ ਜੀ।
ਲੈ ਉਤੇ।
ਆ ਜਾ ਬਾਈ। ਲੈ ਵੀ ਦੋਸਤੋ, ਤੁਸੀਂ ਵੀ ਜਰੂਰ ਪਹੁੰਚਿਆ ਕਰੋ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਤੇ। ਚੰਗੇ ਸੌਦੇ ਹੁੰਦੇ ਨੇ ਦੋਸਤੋ, ਚੰਗੇ ਨਗ ਆਉਂਦੇ ਨੇ। ਹਰ ਸੋਮਵਾਰ ਬੱਕਰਾ ਮੰਡੀ ਲੱਗਦੀ ਹੈ ਦੋਸਤੋ। ਕੁਦਰਤੀ ਦੋਸਤੋ ਛਾਂ ਤੇ ਜਾਮਣ ਤੁਹਾਨੂੰ ਫ੍ਰੀ ਨੂੰ ਖਾਣ ਵਾਸਤੇ ਦਿੱਤੇ ਜਾਣਗੇ। ਜਗਦੀਪ ਬਾਈ ਨੇ ਬਾਈ ਇੱਕ ਹੋਰ ਸੌਦਾ ਕਰਵਾਇਆ ਤੇ ਆਮਣੇ ਦੇ ਭਾਪੇ ਨੇ ਲਿਆ ਬੱਕਰਾ ਦੋਸਤੋ। ਬਾਈ ਨਾਲ ਗੱਲਬਾਤ ਕਰਦੇ, ਤੁਹਾਨੂੰ ਬੱਕਰੇ ਵਿਖਾਵਾਂਗੇ ਸੁਖਨਾ ਅਬਲੂ ਬੱਕਰਾ ਮੰਡੀ ਤੇ ਦੋਸਤੋ। ਬਾਈ ਜਗਦੀਪ।
ਆ ਖੜਾ ਬੱਕਰਾ ਆਪਣਾ।
ਠੀਕ ਆ ਬਾਈ। ਜਗਦੀਪ ਬਾਈ।
ਹਾਂ।
ਕਿੰਨੇ ਦਾ ਸੌਦਾ ਕਰਵਾਤਾ?
ਇਹ ਪੂਰੇ 45 ਦਾ ਜੀ।
ਤੇ ਲਿਖਾਈ?
ਲਿਖਾਈ ਆਪੋ ਆਪਣੀ, ਬੱਲੂਆਣੇ ਸਾਹਿਬ ਤੋਂ ਪੁੱਛ ਲਓ ਕਿੰਨੇ ਨਗ ਲਿਆਂਦੇ ਸੀ।
ਤੇ ਬਾਈ ਆਪਣਾ ਪਿੰਡ ਕਿਹੜਾ?
ਆਪਣਾ ਪਿੰਡ ਬੱਲੂਆਣਾ ਬਾਈ।
ਤੇ ਕਿੰਨੇ ਨਗ ਲਿਆਂਦੇ ਸੀ ਬਾਈ?
ਆਪਾਂ 10 ਨਗ ਲੈ ਕੇ ਆਏ ਸੀ ਬਾਈ।
ਤੇ ਬਾਈ ਜੀ, ਆਪਣੇ ਕਿੰਨੇ ਨਗ ਵਿਕ ਗਏ ਹੁਣ ਤੱਕ?
ਆਪਣੇ ਛੇ ਨਗ ਵਿਕ ਗਏ ਵੀਰੇ, 10 ਲੈ ਕੇ ਆਏ ਸੀ।
ਠੀਕ ਹੈ ਜੀ।
ਰਹਿ ਗਏ ਚਾਰ ਨਗ, ਇੱਕੋ ਭਾਰੀ ਖੜੀ ਹੈ।
ਠੀਕ ਹੈ ਜੀ।
ਦੋ ਬਰਬਰੀਆਂ ਹੋ ਬੜੇ, ਚਾਰ ਨਗ ਰਹਿ ਗਏ।
ਠੀਕ ਹੈ ਬਾਈ।
ਬਾਕੀ ਦੂਜਾ ਬਾਈ ਦਾ ਖਾਸ ਲਿਹਾਜੀ ਆ ਬਾਈ ਬਲਵਿੰਦਰ ਦਾ।
ਠੀਕ ਹੈ ਜੀ।
ਵੀਰਵਾਰ ਤੋਂਗ ਵਾਲੀ ਸਾਹਿਬ ਦਾ ਬਾਈ ਪਾਰਟਨਰ ਸੀ ਪਹਿਲਾਂ ਗੱਡੀਆਂ 'ਚ।
ਠੀਕ ਹੈ ਜੀ।
ਆਪਣੇ ਨਾਲ ਬਾਈ ਦੀ ਫੁੱਲ ਯਾਰੀ ਹੈ।
ਠੀਕ ਬਾਈ, ਖੁਸ਼ ਆ ਬਾਈ?
ਖੁਸ਼ ਆ ਬਾਈ।
ਠੀਕ ਹੈ, ਬੱਕਰਾ ਵਿਖਾ ਦਿੰਨੇ ਆ ਬਾਈ ਤੁਹਾਨੂੰ ਆਪਾਂ। ਉਹ ਬੱਕਰਾ ਪਰੇ ਖੜਾ। ਲੈ ਵੀ ਆਹ ਬੱਕਰਾ ਦੋਸਤੋ, ਬਹੁਤ ਵਧੀਆ ਚੰਗੇ ਭਾਅ 'ਚ ਬਾਈ ਨੂੰ ਮਿਲ ਗਿਆ ਤੇ ਤੁਸੀਂ ਵੀ ਜਰੂਰ ਪਹੁੰਚਿਆ ਕਰੋ ਸੁਖਨਾ ਅਬਲੂ ਬੱਕਰਾ ਮੰਡੀ ਤੇ। ਚੰਗੇ ਸੌਦੇ ਹੁੰਦੇ ਨੇ ਦੋਸਤੋ, ਚੰਗੇ ਨਗ ਆਉਂਦੇ ਨੇ, ਤੁਸੀਂ ਦੇਖ ਸਕਦੇ ਹੋ।
ਮੈਂ ਸਾਰਿਆਂ ਨੂੰ ਕਲੀਅਰ ਕਰਕੇ ਪੁੱਛ ਰਿਹਾ।